ਫਿਰ ਅਯੂਬ ਨੇ ਯਹੋਵਾ ਨੂੰ ਉੱਤਰ ਦੇ ਕੇ ਆਖਿਆ, ਮੈਂ ਜਾਣਦਾ ਹਾਂ ਭਈ ਤੂੰ ਸਭ ਕੁਝ ਕਰ ਸਕਦਾ ਹੈ ਅਤੇ ਤੇਰਾ ਕੋਈ ਪ੍ਰਯੋਜਨ ਰੁਕ ਨਹੀਂ ਸਕਦਾ। ਹਾਲੇਲੂਇਆ। ਸੋ ਅਯੂਬ ਲਾਸਟ ਦੇ ਵਿੱਚ ਇਹ ਚੈਪਟਰ ਆ ਅਯੂਬ ਦੀ ਕਿਤਾਬ ਦੇ ਵਿੱਚ, ਉੱਥੇ ਅਯੂਬ ਕਹਿ ਰਿਹਾ ਆ, ਕਹਿੰਦਾ ਫਿਰ ਅਯੂਬ ਨੇ ਪਰਮੇਸ਼ਰ ਨੂੰ ਇਹ ਗੱਲ ਕਹੀ ਕਿ ਤੂੰ ਸਾਰਾ ਹੀ ਕੁਝ ਕਰ ਸਕਦਾ ਹੈ, ਤੂੰ ਸਾਰਾ ਕੁਝ ਕਰ ਸਕਦਾ, ਤੇਰੀ ਕੋਈ ਵੀ ਪਲੈਨਿੰਗ ਜਿਹੜੀ ਆ, ਜੋ ਵੀ ਤੂੰ ਪਲਾਨ ਕੀਤਾ, ਤੇਰਾ ਕੋਈ ਵੀ ਪ੍ਰਯੋਜਨ ਜਿਹੜਾ ਆ ਉਹ ਰੁਕ ਨਹੀਂ ਸਕਦਾ। ਹਾਲੇਲੂਇਆ। ਤੁਸੀਂ ਵੀ ਆਪਣੇ ਕੰਮਾਂ ਦੇ ਵਿੱਚ ਇੱਦਾਂ ਹੀ ਕਹੋ। ਅਗਰ ਤੁਸੀਂ ਘਰ ਦੇ ਵਿੱਚ ਵਿਆਹ ਸ਼ਾਦੀਆਂ ਰੱਖੀਆਂ ਆ, ਤੁਸੀਂ ਬਰਥਡੇ ਸੈਲੀਬ੍ਰੇਟ ਕਰਨੇ ਆ, so very happy birthday to all of them ਜਿਨ੍ਹਾਂ ਦੇ ਵੀ ਅੱਜ birthday. I'm really very sorry, ਕੱਲ੍ਹ ਵੀ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਬਰਥਡੇ ਸੀ ਤੇ ਮੈਂ ਬਰਥਡੇ ਵਿਸ਼ ਨਹੀਂ ਕਰ ਸਕੀ ਪਿਛਲੇ ਦਿਨਾਂ ਦੇ ਵਿੱਚ। ਸੋ ਬੀਲੇਟਡ ਬਰਥਡੇ ਵਿਸ਼ ਕਰਦੀ ਹਾਂ ਮੈਂ ਤੁਹਾਨੂੰ, ਹੈਪੀ ਬਰਥਡੇ ਟੂ you. ਜਿੰਨਿਆਂ ਦੇ ਵੀ ਜਨਮ ਦਿਨ ਆ, ਜਿੰਨਿਆਂ ਦੇ ਬੱਚਿਆਂ ਦੇ ਜਨਮ ਦਿਨ ਆ, ਜਿੰਨਿਆਂ ਦੀਆਂ ਵੈਡਿੰਗ ਐਨੀਵਰਸਰੀਜ਼ ਆ, ਖੁਦਾ ਤੁਹਾਨੂੰ ਸਾਰਿਆਂ ਨੂੰ ਬਲੈਸ ਕਰਨ, ਲੰਮਾ ਜੀਵਨ ਦੇਣ, ਚੰਗੀ ਸਿਹਤ ਦੇਣ ਔਰ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਮੁਬਾਰਕ ਹੋਏ ਔਰ ਤੁਸੀਂ ਬਹੁਤ ਇਹਦੇ ਵਿੱਚ ਇੰਜੋਏ ਕਰ ਸਕੋ। ਖੁਦਾ ਤੁਹਾਨੂੰ ਬਲੈਸ ਕਰੇ। ਓਕੇ, ਅਸੀਂ ਦੇਖ ਰਹੇ ਹਾਂ ਅਯੂਬ ਦੀ ਕਿਤਾਬ, ਉਹਦਾ 42 ਨੰਬਰ ਅਧਿਆਏ, ਉਹਦੀ 1 ਤੋਂ 2 ਨੰਬਰ ਆਇਤ। ਇਹਦੇ ਵਿੱਚ ਕਹਿ ਰਿਹਾ ਕਿ ਅਯੂਬ ਨੇ ਯਹੋਵਾ ਨੂੰ ਆਖਿਆ ਆ ਕਿ ਪਰਮੇਸ਼ਵਰ, ਮੈਂ ਜਾਣਦਾ ਹਾਂ ਇਸ ਚੀਜ਼ ਨੂੰ ਭਈ ਤੂੰ ਸਭ ਕੁਝ ਕਰ ਸਕਦਾ। ਅਯੂਬ ਨੇ ਕਿਹਾ ਮੈਂ ਜਾਣਦਾ ਹਾਂ। ਉਹ ਕਹਿ ਰਿਹਾ ਕਿ ਮੈਨੂੰ ਸਮਝ ਲੱਗ ਗਈ ਆ, ਮੇਰੇ ਅੰਦਰ ਇਹ ਚੀਜ਼, ਮੇਰੇ ਮਨ ਨੂੰ ਇਹ ਚੀਜ਼ ਪਤਾ ਆ ਕਿ ਖੁਦਾ ਜੀ ਤੁਸੀਂ ਸਭ ਕੁਝ ਕਰ ਸਕਦੇ, ਪਰਮੇਸ਼ਵਰ ਜੀ ਤੁਸੀਂ ਸਭ ਕੁਝ ਕਰ ਸਕਦੇ ਹੋ। ਤੁਸੀਂ ਵੀ ਆਪਣੇ ਮਨ ਨੂੰ ਇਹ ਚੀਜ਼ ਸਮਝਾ ਲਓ, ਤੁਹਾਡਾ ਮਨ ਪਰਮੇਸ਼ਵਰ ਨੂੰ ਕਹੇ, ਆਈ ਨੋ ਪ੍ਰਭੂ ਤੁਸੀਂ ਸਭ ਕੁਝ ਕਰ ਸਕਦੇ, ਮੈਨੂੰ ਪਤਾ ਹੈ ਪ੍ਰਭੂ ਤੁਸੀਂ ਸਭ ਕੁਝ ਕਰ ਸਕਦੇ ਆ। ਬੱਚਾ ਮੰਜੇ ਤੇ ਬਿਮਾਰ ਪਿਆ ਆ ਨਾ, ਤਾਂ ਤੁਸੀਂ ਕਹੋ ਕਿ ਖੁਦਾ ਮੈਨੂੰ ਪਤਾ ਹੈ ਤੁਸੀਂ ਸਭ ਕੁਝ ਕਰ ਸਕਦੇ ਆ, ਇਸ ਲਈ ਮੇਰਾ ਬੱਚਾ ਚੰਗਾ ਹੋ ਰਿਹਾ ਕਿਉਂਕਿ ਤੁਸੀਂ ਇਹਨੂੰ ਚੰਗਾ ਕਰ ਰਹੇ, ਤੁਸੀਂ ਸਭ ਕੁਝ ਕਰ ਸਕਦੇ ਆ, ਤੁਸੀਂ ਇਹਦੀ ਪੇਟ ਦਰਦ ਨੂੰ ਠੀਕ ਕਰ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾ ਤੁਸੀਂ ਸਭ ਕੁਝ ਕਰ ਸਕਦੇ ਆ, ਆਓ ਖੁਦਾ ਮੇਰੇ ਬੱਚੇ ਦੀ ਲਾਈਫ ਵਿੱਚ ਕੰਮ ਕਰੋ, ਇਹਦਾ ਵਿਗੜਿਆ ਹੋਇਆ ਜੀਵਨ ਸੁਧਰ ਜਾਏ, ਕਿਉਂਕਿ ਖੁਦਾ ਤੁਸੀਂ ਸਭ ਕੁਝ ਕਰ ਸਕਦੇ, ਮੈਨੂੰ ਪਤਾ ਤੁਸੀਂ ਸਭ ਕੁਝ ਕਰ ਸਕਦੇ ਆ। ਔਰ ਤੁਹਾਡੀਆਂ ਪਲੈਨਿੰਗਸ ਰੁਕ ਨਹੀਂ ਸਕਦੀਆਂ। ਖੁਦਾ ਦੀਆਂ ਪਲੈਨਿੰਗਸ ਬੁਰਾਈ ਦੀਆਂ ਨਹੀਂ ਆ, ਖੁਦਾ ਦੀਆਂ ਜਿਹੜੀਆਂ ਪਲੈਨਿੰਗਸ ਆ ਉਹ ਬੈਨੀਫਿਟ ਦੀਆਂ ਆ। ਕਹਿੰਦਾ ਆਈ ਨੋ ਪਲਾਨਸ ਜਿਹੜੇ ਤੁਹਾਡੇ ਲਈ ਆ, ਕਹਿੰਦਾ ਮੈਂ ਜੋ ਤੁਹਾਡੇ ਵਿਖੇ ਸੋਚਦਾ ਆ ਮੈਨੂੰ ਸਭ ਪਤਾ ਆ। ਉਹ ਕੀ ਆ? ਦ ਪਲੈਨਿੰਗਸ ਆਫ ਬੈਨੀਫਿਟਸ, ਉਹ ਸਾਰੇ ਲਾਭ ਦੇ ਆ, ਹਾਨੀ ਦੇ ਨਹੀਂ ਆ, ਲਾਸ ਦੇ ਨਹੀਂ ਆ। ਤਾਂ ਕਹਿੰਦਾ ਖੁਦਾ ਤੇਰੇ ਪ੍ਰਯੋਜਨ ਰੁਕ ਨਹੀਂ ਸਕਦੇ। ਉਹ ਬੈਨੀਫਿਟ ਦੀਆਂ ਪਲੈਨਿੰਗਸ ਜਿਹੜੀਆਂ ਖੁਦਾ ਦੀਆਂ ਸਾਡੀ ਲਾਈਫ ਦੇ ਲਈ ਆ, ਉਹ ਰੁਕ ਨਹੀਂ ਸਕਦੀਆਂ। ਅਯੂਬ ਦੀ ਲਾਈਫ ਦੇ ਵਿੱਚ ਕਿੰਨਾ ਕਸ਼ਟ ਆਇਆ, ਕਿੰਨਾ ਦੁੱਖ ਆਇਆ, ਫੋੜੇ ਨਿਕਲੇ, ਬੱਚੇ ਮਰ ਗਏ, ਜ਼ਮੀਨ ਜਾਇਦਾਦ ਸਾਰਾ ਜਿਹੜਾ ਕੁਛ ਸੀ, ਉਹਦੀ ਜਿਹੜੀ ਧਨ ਪੂੰਜੀ ਸੀ, ਉਹਦੇ ਗਾਵਾਂ ਵੱਛੇ, ਐਵਰੀਥਿੰਗ you know, ਭੇਡਾਂ ਬੱਕਰੀਆਂ, ਸਾਰਾ ਕੁਝ ਤਬਾਹ ਹੋ ਗਿਆ। ਔਰ ਅਯੂਬ ਦੇ ਸਿਰਫ ਸਾਹ ਚੱਲ ਰਹੇ ਆ ਔਰ ਜਿਸਮ ਜਿਹੜਾ ਆ ਉਹ ਫੋੜੇ ਰਿਸ ਰਹੇ ਆ।
ਸਾਰਾ ਕੁਝ ਉਹਦਾ। ਪਰ ਉਹਨੇ ਆਪਣੇ ਮੂੰਹ ਤੋਂ ਕੁਝ ਵੀ ਰੋਂਗ ਨਹੀਂ ਬੋਲਿਆ ਪਰਮੇਸ਼ਵਰ ਦੇ ਲਈ। ਉਹਨੇ ਪਰਮੇਸ਼ਵਰ ਨੂੰ ਕੋਈ ਬਦਦੁਆ ਨਹੀਂ ਦਿੱਤੀ, ਕੋਈ ਪਰਮੇਸ਼ਵਰ ਦੇ ਨਾਲ ਉਹਨੇ ਲੜਾਈ ਝਗੜਾ ਨਹੀਂ ਕੀਤਾ। ਉਹ ਆਪਣੇ ਆਪ ਨੂੰ ਬੇਸ਼ੱਕ ਕੋਸਦਾ ਰਿਹਾ, ਪਰ ਪਰਮੇਸ਼ਵਰ ਨੂੰ ਉਹਨੇ ਨਹੀਂ ਕੋਸਿਆ। ਕਿਉਂ? ਕਿਉਂਕਿ ਉਹ ਜਾਣਦਾ ਆ, ਉਹ ਪਰਮੇਸ਼ਵਰ ਜਿਹੜਾ ਮੈਨੂੰ ਰਜਾਉਣ ਦੀ ਤਾਕਤ ਰੱਖਦਾ, ਰਜਾ ਕੇ ਭੁੱਖਾ ਕੀਤਾ ਜਿਸ ਨੇ, ਉਹ ਪਰਮੇਸ਼ਵਰ ਮੈਨੂੰ ਭੁੱਖੇ ਤੋਂ ਫੇਰ ਤਖਤ ਤੇ ਬਿਠਾਲਣ ਦੀ ਵੀ ਤਾਕਤ ਰੱਖਦਾ ਹੈ। ਤਾਂ ਉਹ ਪਰਮੇਸ਼ਵਰ, ਹੋ ਸਕਦਾ ਤੁਸੀਂ ਜੱਦੀ ਪੁਸ਼ਤੀ ਬੜੇ ਰਾਜ ਘਰਾਣੇ ਦੇ ਵਿੱਚੋਂ ਹੋਵੋ, ਜੱਦੀ ਪੁਸ਼ਤੀ ਰੱਜੇ ਪੁੱਜੇ ਹੋਏ ਹੋਵੋ, ਪਰ ਕੁਝ ਪ੍ਰੋਬਲਮਸ ਦੀ ਵਜ੍ਹਾ ਦੇ ਨਾਲ, ਕੁਝ ਬਿਮਾਰੀਆਂ ਦੀ ਵਜ੍ਹਾ ਦੇ ਨਾਲ ਤੁਸੀਂ ਇਸ ਵੇਲੇ ਜਿਹੜਾ ਆ ਉਹ ਜ਼ਮੀਨ ਤੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹੋਵੋ, ਤੁਸੀਂ ਆਪਣੇ ਆਪ ਨੂੰ ਗਰੀਬੀ ਦੇ ਵਿੱਚ ਸਮਝ ਰਹੇ ਹੋਵੋ, ਤੁਸੀਂ ਹੌਸਲਾ ਨਾ ਛੱਡੋ। ਕੱਲ ਅਸੀਂ ਦੇਖ ਰਹੇ ਸੀ ਇੱਥੇ ਸਿਸਟਰ ਐਂਜਲੀਨਾ ਸੀ ਸ਼ਾਇਦ ਉਹਨਾਂ ਦਾ ਨਾਮ, ਉਹ ਲਿਖ ਰਹੇ ਸੀ ਕਿ 90 ਲੱਖ ਦਾ ਕਰਜ਼ਾ। ਸੋ 90 ਲੱਖ ਦਾ ਕਰਜ਼ਾ ਸੁਣ ਕੇ 5 ਲੱਖ ਵਾਲਿਆਂ ਨੂੰ ਤਾਂ ਬਹੁਤ ਹੌਸਲਾ ਹੋ ਗਿਆ ਹੋਵੇਗਾ ਕਿ 5 ਲੱਖ ਤਾਂ 90 ਲੱਖ ਦੇ ਮਤਲਬ ਬਹੁਤ ਘੱਟ ਆ, ਕਿਉਂਕਿ ਉਹ 90 ਲੱਖ ਮਤਲਬ ਆਲਮੋਸਟ 85 ਲੱਖ ਰੁਪਈਆ ਜ਼ਿਆਦਾ। ਹਾਂ, ਸੋ ਕੁਝ ਵੀ ਇੰਪੋਸੀਬਲ ਨਹੀਂ ਆ। ਅਯੂਬ ਦੀ ਲਾਈਫ ਦੇ ਵਿੱਚ ਸਭ ਚੀਜ਼ਾਂ ਡਿਸਟਰਬ ਹੋ ਚੁੱਕੀਆਂ ਸੀ। ਈਵਨ then ਉਹਦੀ ਵਾਈਫ ਵੀ ਜਿਹੜੀ ਸੀਗੀ ਨਾ, ਉਹ ਉਹਦੇ ਨਾਲ ਅਪਸੈਟ ਸੀਗੀ, ਕਹਿੰਦੀ ਸੀ ਤੂੰ ਕੀ ਕਰਦਾ ਫਿਰਦਾ ਹੈ, ਤੂੰ ਆਪਣੇ ਪਰਮੇਸ਼ਵਰ ਨੂੰ ਫਿਟਕਾਰ ਤੇ ਮਰ ਜਾ। ਇੱਕ ਵਾਈਫ ਆਪਣੇ ਹਸਬੈਂਡ ਨੂੰ ਇਹ ਗੱਲ ਕਹੇ ਕਿ ਮਰ ਜਾ, ਕਿੰਨੀ ਇਹ ਬਹੁਤ ਦੁੱਖ ਵਾਲੀ ਗੱਲ ਹੈ। ਪਰ ਅਯੂਬ ਨੇ ਇਹ ਨਹੀਂ ਕੀਤਾ। ਅਯੂਬ ਦੇ ਫਰੈਂਡਸ ਆਣ ਕੇ ਹੋਰ ਹੋਰ ਗੱਲਾਂ ਕਰਦੇ ਸੀ, ਪਰ ਪਰਮੇਸ਼ਵਰ ਨੂੰ ਉਹਨਾਂ ਦੀਆਂ ਗੱਲਾਂ ਭਿਆਨਕ ਲੱਗੀਆਂ। ਪਰ ਅਯੂਬ ਆਪਣੇ ਫਰੈਂਡਸ ਦੀਆਂ ਗੱਲਾਂ ਦੇ ਵਿੱਚ ਆਣ ਕੇ ਵੀ, ਆਪਣੇ ਦੋਸਤਾਂ ਦੀਆਂ ਗੱਲਾਂ ਦੇ ਵਿੱਚ ਆਣ ਕੇ ਵੀ ਅਯੂਬ ਨੇ ਕੁਝ ਗਲਤ ਨਹੀਂ ਬੋਲਿਆ। ਸੋ ਮਾਈ ਡੀਅਰ ਫਰੈਂਡਸ, ਅਗਰ ਤੁਸੀਂ ਕਦੀ ਵੀ ਪਰਮੇਸ਼ਵਰ ਦੇ ਲਈ ਕੁਝ ਗਲਤ ਬੋਲਦੇ ਹੋ, ਤੁਸੀਂ ਕਦੀ ਬਲੈਸ ਨਹੀਂ ਹੋ ਸਕਦੇ। ਅਗਰ ਤੁਸੀਂ ਬਲੈਸ ਹੋਣਾ ਹੈ, ਭਾਵੇਂ ਤੁਸੀਂ ਗਰੀਬੀ ਵਿੱਚ ਹੋ, ਭਾਵੇਂ ਤੁਸੀਂ ਬਿਮਾਰੀ ਵਿੱਚ ਹੋ, ਕਰਜ਼ਿਆਂ ਵਿੱਚ ਹੋ, ਤੁਸੀਂ ਜਿਸ ਵੀ ਕਿਸੇ ਹਾਲਾਤ ਦੇ ਵਿੱਚ ਹੋ ਨਾ, ਤੁਸੀਂ ਬਸ ਪਰਮੇਸ਼ਵਰ ਨੂੰ ਬਲੈਸ ਕਰਨਾ, ਪਰਮੇਸ਼ਵਰ ਨੂੰ ਤੁਸੀਂ ਮਹਿਮਾ ਹੀ ਦੇਣੀ ਆ। ਔਰ ਤੁਸੀਂ ਇਹ ਗੱਲ ਕਹੋ ਕਿ ਖੁਦਾ ਮੈਂ ਜਾਣਦਾ ਹਾਂ ਕਿ ਤੂੰ ਸਭ ਕੁਝ ਕਰ ਸਕਦਾ ਹੈ, ਖੁਦਾ ਮੈਂ ਜਾਣਦਾ ਹਾਂ ਤੂੰ ਸਭ ਕੁਝ ਕਰ ਸਕਦਾ, ਖੁਦਾ ਮੇਰੇ ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਸਭ ਕੁਝ ਕਰ ਸਕਦੇ ਹੋ, ਉਹ ਚੀਜ਼ਾਂ ਜੋ ਮੇਰੇ ਬੱਚਿਆਂ ਨੂੰ ਜ਼ਰੂਰਤ ਹੈ, ਖੁਦਾ ਤੁਸੀਂ ਸਭ ਕੁਝ ਕਰ ਸਕਦੇ, ਮੁਹੱਈਆ ਕਰਵਾਓ ਮੇਰੇ ਖੁਦਾ ਜੀ। ਮੇਰੇ ਬੱਚਿਆਂ ਦੀ ਸਿਲੈਕਸ਼ਨ ਇੱਕ ਅੱਛੇ ਜੌਬ ਦੇ ਲਈ ਹੋ ਜਾਏ, ਖੁਦਾ ਤੁਸੀਂ ਸਭ ਕੁਝ ਕਰ ਸਕਦੇ ਹੋ। ਮੇਰੇ ਬੱਚਿਆਂ ਨੂੰ ਇੱਕ ਚੰਗਾ ਘਰ ਮਿਲੇ, ਖੁਦਾ ਤੁਸੀਂ ਸਭ ਕੁਝ ਕਰ ਸਕਦੇ ਆ। ਮੇਰੇ ਬੱਚਿਆਂ ਨੂੰ ਤੰਦਰੁਸਤੀ ਮਿਲੇ, ਖੁਦਾ ਤੁਸੀਂ ਸਭ ਕੁਝ ਕਰ ਸਕਦੇ ਆ। ਮੇਰਾ ਪਤੀ, ਮੇਰੇ ਬੱਚੇ ਨਸ਼ੇ ਦੇ ਵਿੱਚੋਂ ਬਾਹਰ ਆ ਜਾਣ, ਲੜਾਈ ਝਗੜੇ ਚੋਂ ਬਾਹਰ ਆ ਜਾਣ, ਜੇਲ੍ਹ ਚੋਂ ਬਾਹਰ ਆ ਜਾਣ, ਖੁਦਾ ਤੁਸੀਂ ਸਭ ਕੁਝ ਕਰ ਸਕਦੇ ਹੋ। ਖੁਦਾ ਤੁਸੀਂ ਸਾਡੇ ਕਰਜ਼ੇ ਚੋਂ, 10 ਲੱਖ ਦੇ ਕਰਜ਼ੇ ਚੋਂ, 20 ਲੱਖ ਦੇ ਕਰਜ਼ੇ ਚੋਂ, 90 95 ਲੱਖ ਦੇ ਕਰਜ਼ੇ ਵਿੱਚੋਂ, ਤੁਸੀਂ ਕਰੋੜਾਂ ਦੇ ਕਰਜ਼ਿਆਂ ਚੋਂ ਸਾਨੂੰ ਬਾਹਰ ਕੱਢੋ ਖੁਦਾ ਜੀ, ਕਿਉਂਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਖੁਦਾ ਮੇਰੇ ਲਈ ਇੱਕ ਨਵਾਂ ਘਰ ਮੈਨੂੰ ਦਿਓ, ਕਿਉਂਕਿ ਵਚਨ 'ਚ ਲਿਖਿਆ ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤਾਂ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਹੈ। ਖੁਦਾ ਤੁਸੀਂ ਸਭ ਕੁਝ ਕਰ ਸਕਦੇ ਹੋ, ਸਭ ਕੁਝ ਕਰ ਸਕਦੇ ਹੋ।
ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਪ੍ਰਾਰਥਨਾ ਕਰਨੀ ਸ਼ੁਰੂ ਕਰੋਗੇ, ਜਦੋਂ ਤੁਸੀਂ ਕਹੋਗੇ, ਮੈਂ ਜਾਣਦਾ ਹਾਂ ਖੁਦਾ ਤੁਸੀਂ ਮੇਰੇ ਲਈ ਸਭ ਕੁਝ ਕਰ ਸਕਦੇ ਆ, ਭਾਵੇਂ ਤੁਹਾਨੂੰ ਲੱਗ ਰਿਹਾ ਕਿ ਅੱਜ ਸ਼ਾਮ ਦਾ ਖਾਣਾ ਮੇਰੀ ਰਸੋਈ ਦੇ ਵਿੱਚ ਨਹੀਂ ਆ, ਪਰ ਆਪਣੀਆਂ ਡਰੰਮੀਆਂ ਦੇ ਉੱਤੇ ਹੱਥ ਰੱਖ ਕੇ, ਆਪਣੇ ਡੱਬਿਆਂ ਦੇ ਉੱਤੇ ਹੱਥ ਰੱਖ ਕੇ ਬਲੈਸ ਕਰੋ। ਖੁਦਾ, I know you can do anything, you can do anything, everything is possible for you. ਖੁਦਾ, ਮੈਨੂੰ ਪਤਾ ਤੁਸੀਂ ਸਭ ਕੁਝ ਕਰ ਸਕਦੇ, ਕਿਉਂਕਿ ਤੇਰੇ ਲਈ ਸਭ ਕੁਝ ਸੰਭਵ ਆ। ਮੇਰੇ ਡੱਬੇ ਭਰ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੀ ਆਟੇ ਦੀ ਡਰੰਮੀ ਭਰ ਰਹੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਮੇਰੀ ਤੇਲ ਦੀ ਬੋਤਲ ਭਰ ਰਹੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਇਹ ਕਦੀ ਵੀ ਖਾਲੀ ਨਹੀਂ ਹੋਣਗੇ, ਕਦੀ ਵੀ ਖਾਲੀ ਨਹੀਂ ਹੋਣਗੇ, ਕਿਉਂਕਿ ਖੁਦਾ ਮੈਂ ਜਾਣਦਾ ਹਾਂ ਤੂੰ ਸਭ ਕੁਝ ਕਰ ਸਕਦਾ ਹੈ। ਔਰ ਤੁਸੀਂ ਦੇਖਿਓ, ਤੁਹਾਡੇ ਲਈ ਹੋਏਗਾ, ਤੁਹਾਡੇ ਲਈ ਡਿਵਾਈਨ ਅਰੇਂਜਮੈਂਟਸ ਹੋਣਗੇ, ਤੁਹਾਡੇ ਲਈ ਜ਼ਬਰਦਸਤ ਅਰੇਂਜਮੈਂਟਸ ਹੋਣਗੇ। ਖੁਦਾ, ਮੇਰੀ ਬਿਜ਼ਨਸ ਬਹੁਤ ਬਲੈਸ ਕਰ ਰਹੇ ਹੋ ਤੁਸੀਂ, ਕਿਉਂਕਿ ਤੁਸੀਂ ਸਭ ਕੁਝ ਕਰ ਸਕਦੇ। ਅੱਜ ਮੇਰੀ ਸ਼ਾਪ ਦੇ ਉੱਤੇ ਬਹੁਤ ਸਾਰੇ ਕਲਾਇੰਟਸ ਆ ਰਹੇ ਆ, ਬਹੁਤ ਸਾਰੇ ਕਸਟਮਰਸ ਆ ਰਹੇ ਆ ਖੁਦਾ, ਕਿਉਂਕਿ ਤੁਸੀਂ ਸਭ ਕੁਝ ਕਰ ਸਕਦੇ ਆ। ਅੱਜ ਦਾ ਮੇਰਾ ਦਿਨ ਬਹੁਤ ਬਲੈਸਡ ਹੈ, ਗੁੱਡ ਨਿਊਜ਼ ਮਿਲਣ ਜਾ ਰਹੀ ਆ, ਕਿਉਂਕਿ ਖੁਦਾ ਤੁਸੀਂ ਮੇਰੇ ਲਈ ਸਭ ਕੁਝ ਕਰ ਸਕਦੇ ਆ। ਮੈਂ US embassy ਦੇ ਵਿੱਚ ਜਾ ਰਿਹਾ ਔਰ ਉੱਥੇ ਮੇਰੀ ਸਿਲੈਕਸ਼ਨ ਹੋ ਰਹੀ ਆ, ਮੇਰਾ ਵੀਜ਼ਾ ਅਪਰੂਵ ਹੋ ਰਿਹਾ, because ਖੁਦਾ ਤੁਸੀਂ ਸਭ ਕੁਝ ਕਰ ਸਕਦੇ ਆ। Hallelujah. God can do anything. ਉਹ ਸਭ ਕੁਝ ਕਰ ਸਕਦਾ ਔਰ ਤੇਰੇ ਲਈ ਕੁਝ ਵੀ ਕਠਿਨ ਨਹੀਂ ਆ, ਕੁਝ ਵੀ ਪਰਮੇਸ਼ਵਰ ਦੇ ਲਈ ਔਖਾ ਨਹੀਂ ਆ, ਕੁਝ ਵੀ ਨਹੀਂ। ਉਹ ਪਰਮੇਸ਼ਵਰ ਜਿਹੜਾ ਸ਼ਬਦ ਬੋਲੇ ਕਿ ਜ਼ਮੀਨ ਤੇ ਅਸਮਾਨ ਬਣ ਜਾਏ, ਪਾਣੀ ਤੇ ਧਰਤੀ ਇੱਕ ਦੂਜੇ ਤੋਂ ਵੱਖ ਹੋ ਜਾਣ, ਹਨੇਰਾ ਤੇ ਚਾਨਣ ਵੱਖ-ਵੱਖ ਹੋ ਜਾਣ, ਉਹ ਖੁਦਾ ਜਿਹਦੇ ਸ਼ਬਦ ਬੋਲਣ ਨਾਲ ਇਹ ਚੀਜ਼ਾਂ ਹੋ ਜਾਣ, ਉਹਨੇ ਕਿੱਥੇ ਜ਼ੋਰ ਲਾਉਣਾ ਆ? ਉਹਨੂੰ ਜ਼ੋਰ ਲਗਾਉਣ ਦੀ ਜ਼ਰੂਰਤ ਨਹੀਂ। ਉਹਦੇ ਲਈ ਕੁਝ ਵੀ ਔਖਾ ਨਹੀਂ, ਉਹਦੇ ਲਈ ਕੁਝ ਵੀ ਕਠਿਨ ਨਹੀਂ ਆ। ਹਾਲੇਲੂਇਆ। ਸੋ ਭਰੋਸਾ ਰੱਖੋ ਪਰਮੇਸ਼ਵਰ ਦੇ ਉੱਤੇ, ਪੋਜ਼ਿਟਿਵ ਵਰਡਸ ਬੋਲੋ ਔਰ ਬੋਲੋ ਕਿ ਮੈਂ ਜਾਣਦਾ ਖੁਦਾ ਤੂੰ ਸਭ ਕੁਝ ਕਰ ਸਕਦਾ ਹੈ। ਆਈ ਨੋ ਖੁਦਾ ਤੁਸੀਂ ਸਭ ਕੁਝ ਕਰ ਸਕਦੇ ਔਰ ਤੁਸੀਂ ਦੇਖਿਓ ਤੁਹਾਡੇ ਲਈ ਹੋਏਗਾ। ਤੁਸੀਂ ਅੱਜ ਮੈਡੀਟੇਸ਼ਨ ਕਰਨੀ ਸਿੱਖੀ, ਤੁਸੀਂ ਅੱਜ ਮੈਨੀਫੈਸਟੇਸ਼ਨ ਕਰਨਾ ਸਿੱਖਿਆ, ਤੁਸੀਂ ਇਸ ਗੱਲ ਨੂੰ ਸਿੱਖਿਆ ਕਿ ਖੁਦਾ ਸਭ ਕੁਝ ਕਰ ਸਕਦਾ। ਔਰ ਤੁਸੀਂ ਇਸ ਗੱਲ ਨੂੰ ਕਿਰਪਾ ਕਰਕੇ ਚੇਤਾ ਬਿਲਕੁਲ ਨਾ ਭੁਲਾਇਓ ਅੱਜ ਦੇ ਵਚਨਾਂ ਨੂੰ, ਪਰ ਤੁਸੀਂ ਇਹਨਾਂ ਨੂੰ ਪ੍ਰੈਕਟੀਕਲੀ ਆਪਣੇ ਜੀਵਨ ਦੇ ਵਿੱਚ ਲਾਗੂ ਕਰੋ, ਤਾਂ ਤੁਸੀਂ ਦੇਖੋਗੇ ਖੁਦਾ ਦੀ ਵੱਡੀ ਬਰਕਤ ਨੂੰ, ਤੁਸੀਂ ਦੇਖੋਗੇ ਖੁਦਾ ਦੀ ਵੱਡੀ ਆਸ਼ੀਸ਼ ਨੂੰ, ਔਰ ਤੁਸੀਂ ਆਉਂਗੇ ਗਵਾਹੀਆਂ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਦੇਖੋ ਨਾ, ਅਸੀਂ ਸ਼ੱਕ ਕਿਉਂ ਕਰੀਏ? ਪ੍ਰਭੂ ਯਿਸੂ ਮਸੀਹ ਨੂੰ ਅਸੀਂ ਮੰਨਦੇ ਹਾਂ, ਪ੍ਰਭੂ ਯਿਸੂ ਮਸੀਹ ਸਾਡਾ ਮੁਕਤੀਦਾਤਾ ਪਰਮੇਸ਼ਵਰ ਆ। ਔਰ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਵਿੱਚ ਦੇਖਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦੇ ਕੋਲੇ ਪਾਵਰ ਆ ਕੁਆਲਿਟੀ ਬਣਾਉਣ ਦੀ। ਅਗਰ ਤੁਹਾਨੂੰ ਲੱਗਦਾ ਕਿ ਮੈਂ ਤੇ ਸਧਾਰਨ ਆ, ਮੇਰੇ ਕੋਲੇ ਕੋਈ ਗੁਣ ਨਹੀਂ ਹੈਗਾ, ਮੇਰੇ ਕੋਲੇ ਕੋਈ ਸਕਿੱਲ ਨਹੀਂ ਹੈਗਾ, ਹਾਂ ਮੇਰਾ ਤੇ ਘਰ ਵੀ ਜਿਹੜਾ ਸਧਾਰਨ ਜਿਹਾ ਘਰ ਆ, ਮੈਂ ਸਧਾਰਨ ਜਿਹਾ ਬੰਦਾ, ਮੈਨੂੰ ਗਾਉਣਾ ਨਹੀਂ ਅੱਛਾ ਆਉਂਦਾ, ਮੈਨੂੰ ਵਜਾਉਣਾ ਨਹੀਂ ਅੱਛਾ ਆਉਂਦਾ, ਮੈਨੂੰ ਕੋਈ ਸਿਲਾਈ ਕਰਨੀ ਨਹੀਂ ਆਉਂਦੀ, ਮੈਨੂੰ ਕੋਈ ਕਢਾਈ ਕਰਨੀ ਨਹੀਂ ਆਉਂਦੀ, ਮੈਨੂੰ ਲਿਖਣਾ ਨਹੀਂ ਸੋਹਣਾ ਆਉਂਦਾ, ਮੈਂ ਕੋਈ ਪੋਇਟ ਨਹੀਂ ਹੈਗਾ, ਪਤਾ ਨਹੀਂ ਕਿੰਨੀਆਂ ਚੀਜ਼ਾਂ ਡਿਸਅਪੁਆਇੰਟਮੈਂਟ ਕਰਨ ਲਈ ਬੰਦਾ ਸੋਚ ਸਕਦਾ।
ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਕੋਈ ਕੁਆਲਿਟੀ ਨਹੀਂ ਆ, ਤਾਂ ਯਾਦ ਰੱਖੋ, Jesus has power over quality. ਤਾਂ ਯਿਸੂ ਮਸੀਹ ਦੇ ਕੋਲ ਕੁਆਲਿਟੀ ਦੇ ਉੱਤੇ ਵੀ ਜਿਹੜੀ ਆ ਨਾ ਉਹ ਪਾਵਰ ਆ, ਕਿਉਂਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਤੁਸੀਂ ਜ਼ਰੂਰ ਵਿਹਲੇ ਟਾਈਮ ਦੇ ਵਿੱਚ ਅੱਜ ਦਿਨੇ ਤੁਸੀਂ ਦੇਖਿਓ, ਯੋਹੰਨਾ ਦੀ ਕਿਤਾਬ ਉਹਦਾ 2 ਨੰਬਰ ਅਧਿਆਇ ਤੇ ਉਹਦੀ 1 ਤੋਂ 12 ਨੰਬਰ ਆਇਤ ਦੇ ਵਿੱਚ, ਜਦੋਂ ਕਾਨਾ ਗਲੀਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਤੇ ਗਏ ਸੀ, ਤਾਂ ਉੱਥੇ ਉਹਨਾਂ ਨੇ ਜਦੋਂ ਮੈ ਮੁੱਕ ਗਈ ਤੇ ਉਹਨਾਂ ਨੇ 6 ਪਾਣੀ ਦੇ ਘੜੇ ਜਿਹੜੇ ਸੀ ਉਹ ਭਰ ਕੇ ਮੱਟ ਜਿਹੜੇ ਸੀਗੇ ਤੇ ਉਹ ਮੈ ਬਣਾਈ ਸੀਗੀ, ਵਾਈਨ ਬਣਾਈ ਸੀ, you know. ਤਾਂ ਉਹ ਵਾਈਨ ਜਦੋਂ ਵੇਟਰਸ ਨੇ ਸਰਵ ਕੀਤੀ, ਮਤਲਬ ਜਿਹੜੇ ਵਰਤਾਉਣ ਵਾਲੇ ਸੀ, ਜਦੋਂ ਉਹਨਾਂ ਨੇ ਵਰਤਾਈ ਤੇ ਜਦੋਂ ਪੀਣ ਵਾਲੇ ਜਿਹੜੇ ਉੱਥੇ ਪ੍ਰਾਹੁਣੇ ਸੀਗੇ, you know, ਉਹਨਾਂ ਨੇ ਜਦੋਂ ਪੀਤੀ ਤੇ ਉਹਨਾਂ ਨੇ ਕੀ ਕਿਹਾ? ਕਹਿੰਦੇ, ਇਹ ਕਿੱਥੇ ਇੰਨੀ ਚੰਗੀ ਕਿੱਥੇ ਲੁਕਾ ਕੇ ਰੱਖੀ ਸੀਗੀ? ਇਹ ਤਾਂ ਪਹਿਲੀ ਦੇ ਨਾਲੋਂ ਕਿਤੇ ਹੀ ਜ਼ਿਆਦਾ ਚੰਗੀ ਆ। ਕਹਿੰਦਾ, ਲੋਕੀ ਤਾਂ ਪਹਿਲਾਂ ਚੰਗੀ ਸਰਵ ਕਰਦੇ ਤੇ ਮਗਰੋਂ ਮਾੜੀ, ਤੇ ਤੁਸੀਂ, ਕਹਿੰਦਾ, ਤੁਸੀਂ ਹੁਣ ਚੰਗੀ ਲੈ ਕੇ ਆਏ ਆ। ਤਾਂ ਮਤਲਬ ਪਾਣੀ ਮੱਟ ਵਿੱਚ ਪਾਇਆ, ਐਸੀ ਕੁਆਲਿਟੀ ਉਹਦੇ ਅੰਦਰ ਪਾ ਦਿੱਤੀ ਕਿ ਉਹ ਸਧਾਰਨ ਰਿਹਾ ਹੀ ਨਹੀਂ, ਉਹ ਪਾਣੀ ਪਾਣੀ ਨਹੀਂ ਰਿਹਾ, ਉਹਦੇ ਅੰਦਰ ਕੁਛ ਵੀ ਫਿੱਕਾਪਨ ਨਹੀਂ ਰਿਹਾ। ਔਰ ਕੁਇਕ ਦੇ ਵਿੱਚ ਉਹ ਜਿਹੜੀ ਆ ਉਹ ਪ੍ਰਭੂ ਯਿਸੂ ਮਸੀਹ ਨੇ ਵਾਈਨ ਬਣਾਈ। ਔਰ ਅੱਛੀ ਵਾਈਨ ਬਣਨ ਨੂੰ 15 to 20 years the time ਲੱਗਦਾ, 15 ਤੋਂ 20 ਸਾਲ ਦਾ ਸਮਾਂ ਜਿਹੜਾ ਆ ਉਹ ਲੱਗਦਾ ਆ। ਉਹਨੂੰ ਜਿਹੜਾ ਆ ਸਟੋਰ ਕਰਕੇ ਰੱਖਿਆ ਜਾਂਦਾ ਐਂਡ then ਜਿਹੜੀ ਆ ਉਹ ਉਨੀ ਕਹਿ ਲਓ ਸੰਘਣੀ ਹੁੰਦੀ ਜਾਂਦੀ ਆ, ਉਨੀ ਉਹ ਸਟਰੋਂਗ ਹੁੰਦੀ ਜਾਂਦੀ ਆ, ਅੱਛੀ ਹੁੰਦੀ ਜਾਂਦੀ ਆ। ਪਰ ਇੱਥੇ ਪ੍ਰਭੂ ਯਿਸੂ ਮਸੀਹ ਟਾਈਮ ਦੇ ਉੱਤੇ ਵੀ ਡੋਮੀਨੇਟ ਕਰ ਰਹੇ ਆ, ਕਿਉਂਕਿ 15-20 ਸਾਲ ਦੀ ਚੀਜ਼ ਕੁਇਕਲੀ ਉਹਨਾਂ ਨੇ ਕਰ ਦਿੱਤੀ। ਔਰ ਸੈਕੰਡ ਥਿੰਗ is ਕਿ ਉਹਨਾਂ ਨੇ ਕੁਆਲਿਟੀ ਵੀ ਬਣਾ ਦਿੱਤੀ ਉਸ ਚੀਜ਼ ਦੀ, ਉਹ ਸਧਾਰਨ ਨੂੰ ਖਾਸ ਬਣਾ ਦਿੱਤਾ ਪਹਿਲਾਂ ਦੇ ਨਾਲੋਂ ਵੀ, ਜੋ ਪਹਿਲਾਂ ਸੀ, ਜਿਹੜਾ ਕੁਆਲਿਟੀ ਵਾਲੀ ਚੀਜ਼ ਸੀ, ਉਸ ਦੇ ਨਾਲੋਂ ਵੀ ਜ਼ਿਆਦਾ ਉੱਤਮ। ਸੋ ਅਗਰ ਤੁਹਾਨੂੰ ਲੱਗਦਾ ਆ ਕਿ ਤੁਹਾਡੀ ਲਾਈਫ ਦੇ ਵਿੱਚ ਕੋਈ ਕੁਆਲਿਟੀ ਨਹੀਂ ਆ, ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਸਾਰੇ ਕਹਿੰਦੇ ਆ, ਜਾ ਤੈਨੂੰ ਤੇ ਕੁਛ ਆਉਂਦਾ ਨਹੀਂ ਆ, ਤੂੰ ਤੇ ਐਵੇਂ ਹੀ ਆ, ਨਹੀਂ, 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 ਤੁਸੀਂ ਖੁਦਾ ਦੇ ਕੋਲ ਆਓ ਔਰ ਖੁਦਾ ਨੂੰ ਕਹੋ, ਖੁਦਾ ਜੀ, ਇਸ ਖਾਲੀ ਮੱਟ ਨੂੰ ਭਰ ਦਿਓ ਔਰ ਐਸਾ ਭਰ ਦਿਓ ਕਿ ਚੱਖਣ ਵਾਲੇ, ਦੇਖਣ ਵਾਲੇ ਕਹਿਣ ਕਿ ਇਹ ਤਾਂ ਸਭ ਤੋਂ ਉੱਤਮ ਆ। ਔਰ ਖੁਦਾ, ਤੁਹਾਡੇ ਲਈ ਤਾਂ ਕੁਝ ਕਠਿਨ ਹੈ ਹੀ ਨਹੀਂ। ਮੈਂ ਜਾਣਦਾ ਤੁਸੀਂ ਸਭ ਕੁਝ ਕਰ ਸਕਦੇ ਆ, ਤਾਂ ਖੁਦਾ ਤੁਸੀਂ ਮੇਰੇ ਅੰਦਰ ਖੂਬੀਆਂ ਭਰ ਸਕਦੇ ਆ। ਗਾਣਾ ਬਹੁਤ ਸੋਹਣਾ ਨਾ, ਖੂਬੀਆਂ ਵਾਲਾ, ਖੂਬੀਆਂ ਵਾਲਾ ਯਿਸੂ, ਖੂਬੀਆਂ ਵਾਲਾ। ਸੋ ਉਹ ਖੂਬੀਆਂ ਵਾਲਾ ਯਿਸੂ ਆ, ਉਹਦੇ ਅੰਦਰ ਬਹੁਤ ਖੂਬੀਆਂ ਆ, ਤਾਂ ਉਹ ਤੁਹਾਡੇ ਅੰਦਰ ਖੂਬੀਆਂ ਭਰਨ ਦੀ ਤਾਕਤ ਰੱਖਦਾ ਆ। ਤੁਸੀਂ ਉਹ ਆਪਣੇ ਅੰਦਰ।